ਦੇ ਵਿੱਚ ਡੀਜੀ ਸਾਹਿਬ ਦੀ ਹਦਾਇਤਾਂ ਮੁਤਾਬਿਕ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ ਹਾਂ। ਸਾਡਾ ਸਬ ਡਿਵੀਜ਼ਨ ਬੰਗਾ ਦੇ ਵਿੱਚ ਵੀ ਫਲੈਗ ਮਾਰਚ ਹੈਗਾ, ਸਬ ਡਿਵੀਜ਼ਨ ਬਲਾਚੌਰ ਦੇ ਵਿੱਚ ਵੀ, ਤੇ ਇੱਥੇ ਵੀ ਜਿਹੜੀ ਸਾਡੀ ਪੰਜਾਬ ਪੁਲਿਸ ਦੀ ਟੁਕੜੀ ਦੇ ਨਾਲ ਬੀਐਸਐਫ ਦੀ ਇੱਕ ਪਲੈਟੂਨ ਹੈਗੀ ਹੈ, ਜਿਹਦੇ ਨਾਲ ਅਸੀਂ ਇਹ ਫਲੈਗ ਮਾਰਚ ਪੂਰੇ ਸ਼ਹਿਰ ਦੇ ਵਿੱਚ ਕੱਢਾਂਗੇ। ਇਹ ਸਾਡਾ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈਗਾ ਤਾਂ ਕਿ ਅਸੀਂ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਦੇ ਸਕੀਏ, ਤੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਹਾਂ ਕਿ ਅਸੀਂ ਚੌਵੀ ਘੰਟੇ ਹਾਜ਼ਰ ਹੈਗੇ ਹਾਂ, ਤੇ ਜਿਹੜਾ ਬਿਲਕੁਲ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ।
ਐਸਾ ਪਿੰਡਾਂ 'ਚ ਹੀ ਹੋਏਗਾ ਸਰ?
ਬਿਲਕੁਲ ਜੀ, ਅਸੀਂ ਹੁਣ ਪੈਦਲ ਜਿਹੜਾ ਹੈਗਾ ਇਹਨੂੰ ਸ਼ਹਿਰ ਦੇ ਵਿੱਚ ਕਰਾਂਗੇ, ਤੇ ਜਿਹੜੀਆਂ ਸਾਡੀ ਬਿਲਕੁਲ ਜਿਹੜਾ ਇਹ ਗੱਡੀਆਂ ਦਾ ਮਾਰਚ ਹੈਗਾ ਤੇ ਪੀਸੀਆਰ ਦਾ, ਇਹ ਪਿੰਡਾਂ ਦੇ ਵਿੱਚੋਂ ਵੀ ਕੱਢਿਆ ਜਾਵੇਗਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜਾ ਸ਼ਰਾਰਤੀ ਤੱਤਵ ਨੇ ਉਹਨਾਂ ਨੂੰ?
ਜਿਹੜੇ ਅ, ਸ਼ਰਾਰਤੀ ਤੱਤਵ ਹੈਗੇ ਆ ਜਾਂ ਕੋਈ ਹੋਰ ਇਹੋ ਜਿਹੇ ਅਨਸਰ ਹੈਗੇ ਆ, ਉਹਨਾਂ ਨੂੰ ਅਸੀਂ ਸਖਤ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਕੋਈ ਵੀ ਇੱਦਾਂ ਦੀ ਸ਼ਰਾਰਤ ਕਰਦਾ ਤਾਂ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ, ਜੇ ਕੋਈ ਕੋਈ ਇੱਦਾਂ ਦੀ ਕੋਈ ਸ਼ੱਕੀ ਵਸਤੂ ਮਿਲਦੀ ਹੈ ਤਾਂ ਉੱਤੇ ਇਨਫੋਰਮ ਕਿਤੇ?
ਆ ਬਿਲਕੁਲ ਜੀ, ਅਸੀਂ ਆਪਣਾ ਕੰਟਰੋਲ ਰੂਮ ਨੰਬਰ ਜਿਹੜਾ ਅਸੀਂ ਸਾਡਾ ਸੋਸ਼ਲ ਮੀਡੀਆ ਪੇਜ ਹੈ ਉੱਤੇ ਵੀ ਜਾਰੀ ਕਰਤਾ ਸੀਗਾ। ਅਸੀਂ ਤੁਹਾਨੂੰ ਵੀ ਪ੍ਰੋਵਾਈਡ ਕਰਵਾ ਦਾਂਗੇ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਮਿਲਦੀ ਹੈ, ਕਿਤੇ ਕੋਈ ਵੀ ਕੋਈ ਸ਼ਰਾਰਤ ਕਰ ਰਿਹਾ, ਕੋਈ ਖਰਾਬੀ ਕਰ ਰਿਹਾ, ਤਾਂ ਉਹ ਉਸ ਨੰਬਰ ਤੇ ਸਾਡੇ ਧਿਆਨ 'ਚ ਲਿਆ ਸਕਦੇ ਹੈ।
ਚੈਕਿੰਗ ਵੀ ਚੱਲ ਰਹੀ ਲਗਾਤਾਰ ਕੋਈ ਬਾਰਡਰ ਤੇ ਏਰੀਆ?
ਅ, ਸਾਡੇ ਬਿਲਕੁਲ ਜੀ ਬਿਲਕੁਲ, ਸਾਡੇ ਜਿਹੜੇ ਹਾਈਟੈਕ ਨਾਕਾਜ਼ ਵੀ ਲੱਗੇ ਹੋਏ ਆ, ਸਾਡਾ ਬ- ਅ, ਮਹਿਲੀ ਲੱਗਿਆ ਹੋਇਆ ਹੈ। ਇੱਧਰੋਂ ਜਦੋਂ ਆਪਾਂ ਰੋਪੜ ਤੋਂ ਐਂਟਰ ਕਰਦੇ ਹਾਂ, ਉੱਥੇ ਵੀ ਸਾਡਾ ਹਾਈਟੈਕ ਨਾਕਾ ਲੱਗਿਆ, ਤੇ ਜਿਹੜੀਆਂ ਸਾਡੀਆਂ ਫਲਾਈਂਗ ਟੀਮਾਂ ਨੇ ਉਹ ਵੀ ਬਣੀਆਂ ਹੋਈਆਂ, ਜਿਹੜੀਆਂ ਲਗਾਤਾਰ ਚੌਵੀ ਘੰਟੇ ਚੈਕਿੰਗ ਕਰ ਰਹੀਆਂ ਹੈਗੀਆਂ।
ਸਰ, ਇਹਨਾਂ ਦਿਨਾਂ 'ਚ ਨਾ ਸ਼ਰਾਬ ਨੂੰ ਲੈ ਕੇ ਵੀ ਸ਼ਰਾਰਤ ਹੁੰਦੀ ਹੈ, ਇਹੋ ਜਿਹੀ ਕੋਈ ਭਾਣਾ ਨਾ ਵਾਪਰੇ, ਉਹਦੇ ਲਈ ਵੀ ਉਪਰਾਲਾ ਕੀਤਾ ਜਾ ਰਿਹਾ?
ਅ, ਬਿਲਕੁਲ ਜੀ ਬਿਲਕੁਲ, ਅਸੀਂ ਇਹਦੇ ਅ, ਸੰਬੰਧ ਦੇ ਵਿੱਚ ਹੀ ਜਿਹੜੀ ਸਾਡੇ ਐਕਸਾਈਜ਼ ਦੇ ਕਰਮਚਾਰੀ ਉਹਨਾਂ ਨਾਲ ਵੀ ਅਸੀਂ ਮੀਟਿੰਗ ਕੀਤੀ ਹੈ, ਤੇ ਅਸੀਂ ਟੀਮਾਂ ਵੀ ਬਣਾਈਆਂ ਹੈਗੀਆਂ ਹਰੇਕ ਸਬ ਡਿਵੀਜ਼ਨ ਦੇ ਵਿੱਚ, ਐਕਸਾਈਜ਼ ਤੇ ਪੁਲਿਸ ਦੀਆਂ ਮਿਲ ਕੇ ਟੀਮਾਂ ਬਣੀਆਂ ਹੈਗੀਆਂ ਜਿਹੜੀਆਂ ਇਹਨਾਂ ਤੇ ਰੇਡ ਵੀ ਕਰ ਰਹੀਆਂ। ਤੁਸੀਂ ਦੇਖੋਗੇ ਕਿ ਪਿੱਛੇ ਜੇ ਅਸੀਂ ਕਾਫੀ ਜ਼ਿਆਦਾ ਰੇਡ ਕੀਤੇ ਆ ਤੇ ਸਾਡੇ ਕਾਫੀ ਬੰਦੇ ਰਾਉਂਡ ਅਪ ਵੀ ਕੀਤੇ ਆ ਤੇ ਪਰਚੇ ਵੀ ਐਕਸਾਈਜ਼ ਦੇ ਕਾਫੀ ਦਿੱਤੇ ਹੈਗੇ ਆ।
ਸਰ, ਦੇਸੀ ਸ਼ਰਾਬ ਦੇ ਉੱਤੇ ਵੀ ਕੋਈ ਕਾਰਵਾਈ ਹੋ ਰਹੀ ਹੈ ਪੁਲਿਸ ਦੀ, ਕਿਉਂਕਿ ਪਿੱਛੇ ਜੀ ਕਾਫੀ ਮੌਤਾਂ ਹੋਈਆਂ?
ਹਾਂਜੀ ਬਿਲਕੁਲ, ਅਸੀਂ ਜਿਹੜੇ ਅ, ਜਿਹੜੀ ਲੋਕਲ ਸ਼ਰਾਬ ਜਾਂ ਕੋਈ ਹੋਰ ਜਿਹੜਾ ਇਲੀਗਲ ਲੈ ਕੇ ਆਉਂਦੇ ਆ, ਉਹਨਾਂ ਤੇ ਵੀ ਅਸੀਂ ਕਾਫੀ ਪਰਚੇ ਦਿੱਤੇ ਆ, ਤੇ ਦੋ ਪਰਚੇ ਅਸੀਂ ਲਾਹਨ ਦੇ ਵੀ ਦਿੱਤੇ ਹੈਗੇ ਆ। ਸਾਡੇ ਕਾਫੀ ਛੱਬੀ ਸੌ ਦੇ ਨੇੜੇ ਜਿਹੜੀ ਹੈਗੀ ਹੈ ਲੀਟਰ ਦੇ ਨੇੜੇ, ਉਹ ਵੀ ਸਾਡੀ ਰਿਕਵਰੀ ਹੋਈ ਹੈਗੀ।